ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਅੰਮ੍ਰਿਤ ਕੋ ਪਹੁੰਚ ਚੁੱਕੇ ਜੀ। ਦੇਖੋ ਘੱਟੋ ਘੱਟ ਅੱਜ ਵੀ ਸੱਤ ਅੱਠ ਲਗਭਗ ਗਾਵਾਂ ਸੇਲ ਹੈ ਜੀ। ਸ਼ਹਿਰ ਫਤਿਹਗੜ੍ਹ ਜੀ, ਜ਼ਿਲ੍ਹਾ ਗੁਰਦਾਸਪੁਰ ਪੈਂਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਕਿਰਪਾ ਹੀ ਮਹਾਰਾਜ ਦੀ, ਤੁਸੀਂ ਸੁਣਾਓ ਜੀ ਕਿੱਦਾਂ ਠੀਕ ਚੱਲੀ ਜਾਂਦਾ?
ਹਾਂਜੀ ਹਾਂਜੀ, ਮੇਰਾ ਜੀ ਮੇਰਾ।
ਵਧੀਆ, ਚਲੋ ਮਹਾਰਾਜ ਦੀ ਕਿਰਪਾ ਨਾਲ ਬੜਾ ਵਧੀਆ ਸੰਦੀਪ ਵੀਰ।
ਹਾਂਜੀ
ਆਪਣਾ ਹੁਣ ਵੀ ਮੇਰੇ ਖਿਆਲ ਨਾਲ ਨੌ ਦਸ ਦੇ ਐਨੀਮਲ ਦੇ ਲਾਗੇ ਕੋਲ ਹੋਣੇ ਆ, ਤੇ ਰੂਟੀਨ 'ਚ ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦਾ, ਵਾਹਿਗੁਰੂ ਦੀ ਕਿਰਪਾ ਨਾਲ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਬਾਕੀ ਅੱਗੋਂ ਪਿੱਛੋਂ ਵੀ ਗਾਹਕ ਵਾਹਿਗੁਰੂ ਦੀ ਕਿਰਪਾ ਨਾਲ ਆਉਂਦੇ ਜਾਂਦੇ, ਚੱਲੀ ਜਾਂਦਾ।
ਚੰਗਾ ਚੱਲੀ ਜਾਂਦਾ। ਹਾਂ ਚਲੋ,
ਮਤਲਬ ਵੇਖ ਕੇ ਚੈਨਲ ਤੋਂ ਤੁਹਾਡੇ ਤੋਂ ਤੇ ਬੜਾ ਰਿਸਪੌਂਸ ਮਿਲਦਾ ਹੀ ਇਹ ਗੱਲ ਦਾ ਆਪਣਾ ਜਿਹੜਾ।
ਹਾਂਜੀ ਹਾਂਜੀ, ਚਲੋ ਚਲੋ, ਐਂ ਹੀ ਹੈ ਜੀ, ਐਂ ਹੀ ਹੈ। ਅੱਜ ਫਿਰ ਕਿੰਨੇ ਹੈ ਜੀ?
ਤੇ ਨੌ ਦਸ ਹੈਗੀਆਂ ਜੇ।
ਬਰੋ ਉਹ ਗਾਵਾਂ ਫਿਰ ਕਿੱਥੇ ਜਾ ਰਹੀਆਂ ਜੀ?
ਇਹ ਮੀਰਾਕੋਟ, ਹਾਂ ਮੀਰਾਕੋਟ ਚਾਰ ਦਿੱਤੀਆਂ ਮੀਰਾਕੋਟ।
ਮੀਰਾ ਕੋਲ ਜਾ ਰਹੀਆਂ ਨਾ, ਅੰਮ੍ਰਿਤਸਰ ਕੋਲ ਨਾ ਜੀ। ਚਾਰ ਗਈਆਂ, ਚੰਗੇ ਨਸਲ ਦੀ ਗਾਵਾਂ ਨਾ ਜੀ।
ਹਾਂ ਬਹੁਤ ਚੰਗੀਆਂ ਬੜਾ ਵੱਡੀਆਂ ਨੇ।
ਨਵਾਂ ਫਾਰਮ ਤਿਆਰ ਕੀਤਾ ਕਿਸੇ ਨੇ?
ਨਹੀਂ, ਘਰੇਲੂ ਘਰ ਵਾਲੇ, ਘਰ ਵਾਲਿਆਂ ਨੇ ਲਈਆਂ, ਚਾਰੇ ਲਈਆਂ ਇੱਕੋ ਬੰਦੇ ਨੇ।
ਅੱਛਾ, ਘਰੇਲੂ ਘਰ ਵਾਲੇ ਆ। ਚਲੋ ਠੀਕ ਠੀਕ। ਜੇ ਕਰੀ ਸ਼ੁਰੂ ਫਿਰ ਜੀ। ਆ ਜਾਓ ਇੱਧਰ, ਆ ਜਾਓ, ਆ ਜਾਓ ਉੱਧਰੋਂ, ਆ ਜਾਓ ਉੱਧਰੋਂ ਆ ਜਾਓ।
ਹਾਂਜੀ ਹਾਂਜੀ, ਉਧਰੋਂ ਇੱਕ ਤੋਂ
ਠੀਕ ਹੈ ਬਾਈ ਜੀ।
ਫੜੋ ਜੀ।
ਸੂਈ ਆ?
ਹਾਂਜੀ ਹਾਂਜੀ, ਹਾਂ ਸੰਦੀਪ ਜੀ, ਇਹ ਸੂਈ ਵੀ ਆ ਤੇ ਪਰਸੋਂ ਦੀ ਸੂਈ ਆ।
ਅੱਛਾ ਹਾਂਜੀ, ਅੱਛਾ ਪਰਸੋਂ ਸੂਈ ਹੈ।
ਹਾਂ ਪਰਸੋਂ ਦੀ ਸੂਈ ਆ, ਬਹੁਤ ਚੰਗੀ ਵੈੜ ਹੈ।
ਠੀਕ ਹੈ, ਹਾਂਜੀ ਹਾਂਜੀ, ਖੋਲੋ ਜੀ।
ਖੋਲੋ।
ਲਓ ਜੀ, ਪਰਸੋਂ ਸੂਈ ਹੈ ਵੈੜ, ਵੇਖੋ ਤੀਹ ਤੋਂ ਪਲੱਸ ਹੀ ਜਾਊਗੀ, ਪਰ ਬਹੁਤ ਸੋਹਣੀ ਵੈੜ ਆ, ਚੰਗੀ ਕੁਆਲਿਟੀ।
ਦੁੱਧ ਵੱਛੀ ਤੀਹ ਤੋਂ ਪਲੱਸ ਹੀ ਭਰੇਗੀ। ਹਾਂ ਆਰਡਰ ਆਰਡਰ ਬਹੁਤ ਸੋਹਣਾ ਵੱਛੀ ਦਾ। ਹਾਂ
ਤੋਰੋ।
ਸਿੱਧੋ ਕੇ
ਬੱਚਾ ਮਗਰ, ਬੱਚਾ ਆ ਗਿਆ ਜੀ।
ਇਹਦੀ ਵੱਛੀ ਆ ਸੰਦੀਪ ਵੀਰ।
ਅੱਛਾ, ਬੱਚੀ ਆ ਗਈ ਮਗਰ।
ਹਾਂ ਬਹੁਤ ਸੋਹਣੀ ਵੈੜ ਹੈ, ਫਿਟਿੰਗ ਚ ਆਰਡਰ ਹੈ, ਬਹੁਤ ਵਧੀਆ ਵੇਂਸ ਵਗੈਰਾ ਬਹੁਤ ਸੋਹਣੀ ਹੈ ਵੈੜ ਦੀ।
ਨਹੀਂ ਠੀਕ ਹੈ ਬਾਜੀ, ਫਿਰ ਚੀਜ਼ ਚੀਜ਼ ਹੈ ਇੱਕ। ਹੂੰ, ਬਹੁਤ ਸੋਹਣੀ ਵੈੜ ਆ। ਆਜੋ ਵੀਰ ਜੀ, ਆਜੋ, ਕਮਾ ਲਿਓ।
ਫੇਸ ਬਿਊਟੀ ਵਿਖਾ ਦਿਓ
ਹੂੰ ਬਾਜੀ, ਕਿੰਨਾ ਕਰ ਜੂ ਫਿਰ ਤੁਹਾਡਾ ਸੋਨਾ ਜੀ ਤੁਹਾਡੇ?
ਸੰਦੀਪ ਵੀਰ, ਤੀਹ ਪਲੱਸ ਹੀ ਕੱਢੇਗੀ ਵੱਛੀ।
ਅੱਛਾ, ਤੀਹ ਪਲੱਸ ਹੀ ਜਾਊਗੀ। ਠੀਕ ਆ।
ਹਾਂ ਤੀਹ ਪਲੱਸ ਹੀ ਕੱਢੇਗੀ ਵੱਛੀ।
ਹੂੰ, ਬਿਲਕੁਲ ਬਿਲਕੁਲ ਜੀ।
ਕੁਆਲਿਟੀ ਕੁਆਲਿਟੀ ਬਹੁਤ ਬਰੀਕੀਆਂ ਬਹੁਤ ਉੱਪਰੋਂ ਵੈੜ ਦੇ।
ਹਾਂ ਬਹੁਤ ਜੀ ਬਹੁਤ। ਹਾਂਜੀ ਫਿਰ
ਮੁੱਲ ਵੀ ਸੰਦੀਪ ਵੀਰ ਜਾਇਜ਼ ਬੜਾ ਵਧੀਆ ਨਾ, ਭੈਣ ਭਰਾ ਪਸੰਦ ਕਰਦੇ ਆ ਜਦੋਂ ਜਾਇਜ਼ ਮੁੱਲ ਹੋਵੇ ਨਾ ਤੇ ਵਧੀਆ।
ਜੈ ਜੀ। ਹਾਂ ਹਾਂ ਹਾਂਜੀ ਹਾਂਜੀ ਹਾਂਜੀ,
ਇਹ ਸੰਦੀਪ ਵੀਰ ਇੱਕ ਲੱਖ ਬਾਰਾਂ ਹਜ਼ਾਰ ਦੀ ਦੇਣੀ, ਕੋਈ ਘੱਟ ਵੱਧ ਸੌ ਰੁਪਈਆ ਵੀ ਨਹੀਂ ਆਪਣਾ, ਠੀਕ ਹੈ, ਯੈਸ ਨੋ।
ਦੇਣੀ ਆ। ਚਲੋ ਬਸ ਠੀਕ ਆ। ਲਓ ਜੀ, ਇੱਕ ਲੱਖ ਬਾਰਾਂ ਹਜ਼ਾਰ ਦੇਣੀ ਆ, ਬਸ ਠੀਕ, ਚੱਲਣ ਦੋ।
ਹਾਂ
ਤੇ ਆ ਵੀ ਸੂਈ ਹੈ ਜੀ?
ਇਹ ਵੀ ਸੰਦੀਪ ਵੀਰ ਸੂਈ ਹੈ, ਵੱਛੀ ਮਗਰ ਹੈ ਇਹਦੇ ਮਗਰ, ਠੀਕ ਹੈ।
ਅੱਛਾ, ਬੱਚੀ ਮਗਰ ਆ ਗਈ ਹੈ। ਠੀਕ ਆ।
ਇਹਨੂੰ ਅੱਜ ਸੱਤ ਅੱਠ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ,
ਹਾਂ ਸੱਤ ਅੱਠ ਦਿਨ ਇਹਨੂੰ ਸੂਈ ਨੂੰ ਹੋ ਗਏ ਆ।
ਇਹ ਇਹ ਵੀ ਖੋਲੋ।
ਇਹ ਵੀ ਖੋਲਿਓ, ਇਧਰੋਂ ਆਰਡਰ ਵਿਖਾ ਦਿਓ ਇੱਕ ਵਾਰੀ ਐਂ।
ਲੈ ਇੱਧਰ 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 ਲੇਵਾ ਦਿਖਾ, ਯਾਰ ਕਿੰਨਾ ਗਾਂਹ ਨੂੰ ਲੇਵਾ।
ਜਿੰਨਾ ਅੱਗੇ ਨੂੰ ਉਹਨਾਂ ਪਿੱਛੇ ਨੂੰ ਆਰਡਰ ਬਹੁਤ ਸੋਹਣਾ, ਵੇਂਸ ਵਗੈਰਾ ਬਹੁਤ ਸੋਹਣੀਆਂ ਨੇ, ਫੇਸ ਬਿਊਟੀ ਬਹੁਤ ਸੋਹਣੀ ਵੱਛੀ ਦੀ।
ਹੂੰ ਬਿਲਕੁਲ, ਆ ਦੇ ਆ ਤੋਰੋ। ਹੂੰ, ਚੰਗੀ ਚੰਗੀ ਕੁਆਲਿਟੀ ਵਾਲੀ ਆ ਨਾ ਜੀ।
ਹਾਂ ਹਾਂਜੀ ਹਾਂਜੀ
ਵੱਛੀ ਮਗਰ ਆ ਗਈ ਹਨਾ।
ਹਾਂਜੀ ਹਾਂਜੀ।
ਇਹ ਵੀ ਫਿਰ ਤੀਹ ਤੋਂ ਬਾਹਰ ਹੀ ਜਾਊਗੀ ਫਿਰ।
ਹਾਂ ਸੰਦੀਪ ਵੀਰ, ਇਹ ਚ ਛੱਬੀ ਸਤਾਈ ਕਿਲੋ ਹੋਣਾ।
ਅੱਛਾ, ਹੋਣੀ ਆ ਹਨਾ।
ਹਾਂ ਛੱਬੀ ਸਤਾਈ ਕਿਲੋ ਵੱਛੀ ਥੱਲੇ ਹੋਣੀ, ਤੇ ਮੁੱਲ ਵੀ ਬਿਲਕੁਲ ਜੈਨੂਅਲ ਹੈ, ਤੀਹ ਪਲੱਸ ਹੀ ਵੱਛੀ ਇਹੋ ਕੱਢੇਗੀ।
ਹੂੰ ਠੀਕ ਹੈ ਠੀਕ ਹੈ ਜੀ।
ਬਹੁਤ ਸੋਹਣੀ ਆ ਵੈੜ। ਇਹ ਹੈ ਛੇ ਦੰਦ ਹੈ ਮੂੰਹ,
ਆ ਜਾਓ ਵੀਰ ਜੀ, ਆ ਜਾਓ। ਛੇ ਦੰਦ ਦਾ, ਚਲੋ ਠੀਕ ਆ। ਇਹਦਾ ਮੁੱਲ ਜੀ ਫਿਰ ਇੱਕੋ ਮੁੱਲ ਇੱਕ ਲੱਖ ਬਾਰਾਂ ਹਜ਼ਾਰ ਦੀ।
ਸੇਮ ਇੱਕੋ ਮੁੱਲ ਹੀ ਆ ਸੰਦੀਪ ਵੀਰ, ਘੱਟ ਵੱਧ ਨਹੀਂ, ਇੱਕ ਬਾਰਾਂ ਬਾਰਾਂ ਦੀਆਂ ਦੋਨੇ ਦੇਣੀਆਂ।
ਲਓ ਜੀ, ਇੱਕ ਲੱਖ ਬਾਰਾਂ ਹਜ਼ਾਰ ਦੀ ਔਰ ਇੱਕ ਲੱਖ ਬਾਰਾਂ ਹਜ਼ਾਰ ਦੀ ਇਹ।
ਹਾਂਜੀ
ਵੇਖੋ ਵੈੜਾਂ ਦੋਵੇਂ ਕੁਆਲਿਟੀ। ਚਲੋ ਠੀਕ ਆ। ਤੇ ਆਹ ਹੈ ਬਾਈ ਜੀ ਫਿਰ?
ਇਹ ਸੰਦੀਪ ਵੀਰ ਜੀ ਪਹਿਲਾ ਸੂਆ ਵਾ।
ਅੱਛਾ, ਪਹਿਲਾਂ ਸੂਈ ਹੈ ਨਾ ਜੀ।
ਹਾਂਜੀ ਹਾਂਜੀ, ਪਹਿਲਾ ਸੂਆ ਸੂਈ ਆ, ਇਹ ਪਰਸੋਂ ਸ਼ਾਮ ਦੀ ਸੂਈ ਵੀ ਆ ਵੈੜ, ਅਜੇ ਬੌਲੀ ਆ ਵੱਛੀ ਦੀ।
ਅੱਛਾ ਠੀਕ ਆ ਠੀਕ ਆ।
ਬਹੁਤ ਸੋਹਣਾ ਆਰਡਰ ਫਿਕਸ, ਬਹੁਤ ਸੋਹਣਾ ਕੁਆਲਿਟੀ, ਚਾਰ ਦੰਦ ਦਾ ਮੂੰਹ ਵਿੱਚ।
ਹੂੰ ਹੂੰ, ਲਓ ਜੀ, ਕਰੋ ਚੈੱਕ ਵੀ। ਬਾਈ ਜੀ ਕਿੰਨਾ ਹੁਣ ਦੁੱਧ ਹੁਣ?
ਢਿੱਲੀ ਫੜੋ ਨਾ ਥੋੜੀ ਜਿਹੀ।
ਹਾਂਜੀ।
ਇਹ ਬੋਲਾ ਹੀ ਹੈ ਸੰਦੀਪ ਜੀ, ਇੱਥੇ ਹੋਣਾ ਸਤਾਰਾਂ ਅਠਾਰਾਂ ਕਿਲੋ ਦੇ ਲਾਗੇ ਬੰਨੇ।
ਸਤਾਰਾਂ ਅਠਾਰਾਂ ਕਿਲੋ ਬੋਲਾ ਹੀ ਆ।
ਹਾਂ, ਸਤਾਰਾਂ ਅਠਾਰਾਂ। ਬਹੁਤ ਸੋਹਣੀ ਕੁਆਲਿਟੀ ਕੁਆਲਿਟੀ ਹਾਈਟ ਹੂਟ ਬਹੁਤ ਚੰਗੀ ਵੱਛੀ ਦੀ।
ਠੀਕ ਆ। ਹਾਂਜੀ ਹਾਂ, ਚੰਗੀ ਚੰਗੀ ਕੁਆਲਿਟੀ ਆ। ਆ ਜਾਓ ਵੀਰ ਜੀ, ਆ ਜਾਓ। ਠੀਕ ਆ। ਇਹਦਾ ਮੁੱਲ ਜੀ ਫਿਰ?
ਇਹ ਸੰਦੀਪ ਵੀਰ ਜੀ ਇੱਕ ਲੱਖ ਪੰਜ ਹਜ਼ਾਰ ਦੀ ਦੇਣੀ ਆ ਵੱਛੀ।
ਅੱਛਾ, ਇੱਕ ਲੱਖ ਪੰਜ ਹਜ਼ਾਰ ਦੇਣੀ ਆ।
ਹਾਂ, ਇੱਕ ਲੱਖ ਪੰਜ ਹਜ਼ਾਰ ਦੀ ਵੱਛੀ ਦੇਣੀ ਆ, ਬਿਲਕੁਲ ਜੈਨੂਅਲ।
ਠੀਕ ਆ, ਦੇਣੀ ਆ ਬਸ। ਚਲੋ ਹਾਂ, ਇਹ ਤਾਂ ਫਿਰ ਦਿਖਾ ਦੇ ਖਰੀ।
ਇੱਕ ਵਾਰੀ ਫੇਰ ਚੈੱਕ ਕਰਵਾ ਦਿਓ।
ਹਾਂ ਠੀਕ ਆ, ਚਲੋ ਜਾਣ ਦੋ। ਤੇ ਆਹ ਬਾਈ ਜੀ ਫਿਰ ਇਹ ਗੱਭਣ ਆ?
ਇਹ ਸੰਦੀਪ ਜੀ ਖੀਰੀ ਆ ਵੱਛੀ।
ਅੱਛਾ, ਇਹ ਗੱਭਣ ਆ ਨਾ।
ਹਾਂ, ਗੱਭਣ ਹੈ ਵੱਛੀ, ਬੜੀ ਪਿਆਰੀ ਲੋਲੀ ਪੋਲੀ ਹੈ ਵੱਛੀ, ਬਹੁਤ ਸੋਹਣੀ ਵੱਛੀ ਹੈ, ਸਤਾਈ ਅਠਾਈ ਕਿਲੋ ਦੁੱਧ ਭਰ ਦੂਗੀ।
ਠੀਕ ਆ। ਹਾਂ ਹੂੰ
ਬਿਊਟੀ ਬਿਆਟੀ ਵਿਖਾ ਦਿਓ, ਬਹੁਤ ਪਿਆਰੀ ਹੈ ਵੱਛੀ, ਪਿਓਰ ਖੀਰੀ ਹੈ।
ਖੋਲੋ ਜੀ ਇਹ ਵੀ। ਲਓ ਜੀ, ਬੜੀ ਨਸਲ ਆ। ਆ ਦੇਖ ਕਰੋ, ਖੀਰੀ ਵੈੜ, ਪਿਓਰ ਬਰੀਡ ਆ। ਬਾਈ ਜੀ ਕਿੰਨਾ ਦੁੱਧ ਕਰੂ ਫਿਰ ਤੁਹਾਡੇ ਸਾਹਮਣੇ ਪਹਿਲਾਂ ਸੂਆ ਜੀ?
ਪੱਚੀ ਤੋਂ ਪਲੱਸ ਹੀ ਕੱਢੇ ਸੰਦੀਪ ਵੀ, ਸਤਾਈ ਅਠਾਈ ਕਿਲੋ ਵੱਛੀ ਛੱਡਦੀ।
ਠੀਕ ਆ, ਠੀਕ ਆ। ਹਾਂ ਥੱਲੇ ਬਿਲਕੁਲ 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 ਜੀ।
ਹਾਂ,
ਹੂੰ ਤੋਰ ਤੋਰ ਲਓ, ਤੋਰ ਲਓ। ਠੀਕ ਆ, ਆ ਜਾਓ ਜੀ।
ਫੇਸ ਬਿਊਟੀ ਵਿਖਾ ਦਿਓ, ਬਹੁਤ ਸੋਹਣੀ ਵੱਛੀ।
ਫੇਸ ਵਿਖਾ ਦਿਓ। ਬਸ ਠੀਕ ਆ, ਆ ਜਾਓ।
ਇਹ ਸੰਦੀਪ ਵੀਰ ਜੀ ਪਚਾਨਵੇਂ ਹਜ਼ਾਰ ਦੀ ਦੇਣੀ ਆ ਵੱਛੀ, ਬਿਲਕੁਲ ਯੈਸ ਨੋ, ਘੱਟ ਵਾਧੇ, ਬਿਲਕੁਲ ਛੋਟਾ ਛੋਟੀ ਜੀ ਗੱਲ ਰੱਖ ਕੇ ਦੱਸੀ ਆਪਾਂ,
ਅੱਛਾ, ਇਹ ਪਚਾਨਵੇਂ ਹਜ਼ਾਰ ਦੇਣੀ ਆ। ਚਲੋ ਯੈਸ ਨੋ, ਘੱਟ ਵੱਧ ਨਹੀਂ। ਹਾਂ, ਛੋਟੇ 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 ਮੁੱਲ ਹੀ ਆ ਨਾ ਜੀ। ਹਾਂ, ਪਚਾਨਵੇਂ ਹਜ਼ਾਰ ਦੀ ਦੇਣੀ ਆ ਇਹ।
ਦੇਣੀ ਆ।
ਬਸ ਠੀਕ ਆ, ਚਲੋ ਜਾਣ ਦਿਓ। ਤੇ ਆਹ ਬਾਈ ਜੀ ਫਿਰ ਇਹ ਵੀ ਗੱਭਣ?
ਇਹ ਵੀ ਗੱਭਣ ਹੈ ਸੰਦੀਪ ਵੀਰ, ਅੱਜ ਦਾ ਰੇਟ ਇਹਦਾ ਹੁਣ ਦੱਸ ਦਾਂਗੇ, ਨਾਲ ਹੀ ਨਾਲੇ ਤੋਰ ਕੇ ਵਿਖਾਉਂਦਾ ਮੁੰਡਾ, ਤੇ ਕੱਲ ਨੂੰ ਵੱਛੀ ਤਿਆਰ ਹੋਏ ਦਾ ਫੇਰ ਤੇ ਕੁਝ ਗੱਲ ਹੋਰ ਹੋਏਗੀ।
ਹਾਂਜੀ ਠੀਕ ਹੈ, ਠੀਕ। ਹਾਂ ਫਿਰ ਤਾਂ ਹੋਰ ਗੱਲ।
ਠੀਕ ਹੈ ਜੀ।
ਹੂੰ
ਇਹਨੇ ਪਹਿਲੇ ਸੂਏ ਵੱਛੀ ਨੇ ਸਤਾਈ ਅਠਾਈ ਉਨੱਤੀ ਕਿਲੋ ਦੁੱਧ ਭਰਿਆ ਵਾ ਘਰੇਲੂ ਵੱਜ ਕੇ।
ਹੁਣ ਦੂਜਾ ਸੂਆ ਸੋਣੀ।
ਰਜੇਸ਼ ਵਿਖਾਇਓ।
ਆ ਜਾਓ ਬਾਈ ਜੀ, ਆ ਜਾਓ। ਲਿਓ, ਅਜੇ ਪੰਜ ਸੱਤ ਦਿਨ ਲੈਂਦੀ ਆ ਜੀ।
ਇਹ ਪੰਜ ਸੱਤ ਦਿਨ ਲੈਂਦੀ ਆ ਵੱਛੀ। ਹਾਂ, ਬਹੁਤ ਮਾਲਕਾਂ ਦੇ ਕਹਿਣ ਤੇ ਇਹਦੀ ਆਪਣਾ ਸਿਫਤ ਬਹੁਤ ਆ ਕਿ ਅਠਾਈ ਉਨੱਤੀ ਕਿਲੋ ਵੱਛੀ ਨੇ ਪਹਿਲੇ ਸੂਏ ਦੁੱਧ ਭਰਿਆ।
ਠੀਕ ਆ, ਠੀਕ ਹੈ, ਠੀਕ ਹੈ ਜੀ।
ਹਾਈਟ ਹੂਈਟ ਵੇਖ ਲਓ, ਕਰੈਕਟਰ ਬਹੁਤ ਚੰਗੀ ਵੱਛੀ।
ਹਾਂ ਪੂਰੀ ਚੰਗੀ ਹਾਈਟ ਆ।
ਫੇਸ ਬਿਊਟੀ ਵਿਖਾ ਦਿਓ।
ਆ ਜਾਓ ਜੀ, ਆ ਜਾਓ।
ਵੀਰ ਜੀ, ਚਵੇਂ ਗਾਵਾਂ ਲੋਡ ਹੋ ਗਈਆਂ ਜੀ। ਕਿੱਥੇ ਜਾਣੀ?
ਇਹ ਜਾਣੀ ਆ ਮੀਰਾਂ ਕੋਟ, ਠੀਕ ਹੈ। ਉਹਨਾਂ ਦਾ ਮੁੰਡਾ ਨਾਲ ਲਓ ਨਾਲ, ਉਹਨਾਂ ਨੂੰ ਕਹੋ ਭਾਜੀ ਨਾਲ ਬਹਿਣ,
ਤੇ ਬੰਦਾ ਠੀਕ ਹੈ।
ਚਲੋ ਠੀਕ ਹੈ।
ਠੀਕ ਹੈ। ਲੋਡ ਕਰਾ ਕੇ ਤੇ ਧਿਆਨ ਨਾਲ ਬੜਾ ਲਾ ਕੇ ਆ ਮਿੰਟ ਮਿੰਟ।
ਇਹਦਾ ਮੁੱਲ ਜੀ ਫਿਰ
ਸੰਦੀਪ ਵੀਰ ਜੀ ਇੱਕ ਦਸ ਦੀ ਵੱਛੀ ਅੱਜ ਦਾ ਮੁੱਲ ਆ।
ਅੱਜ ਦਾ ਇੱਕ ਲੱਖ ਦਸ ਹਜ਼ਾਰ।
ਹਾਂ, ਹਾਈਟ ਕਰੈਕਟਰ ਸਾਰਾ ਕੋਈ ਵਿਖਾ ਦਿਓ, ਠੀਕ ਹੈ।
ਚਲੋ ਠੀਕ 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 ਹੈ ਜੀ, ਠੀਕ ਬਿਲਕੁਲ।
ਪ੍ਰੋਪਰ ਫੇਸ ਫੂਸ ਵਿਖਾ ਦਿਓ ਇੱਕ ਵਾਰੀ ਪੂਰੀ।
ਹਾਂ ਠੀਕ ਹੈ, ਚਲੋ
ਅੱਜ ਦਾ ਮੁੱਲ ਆ ਸੰਦੀਪ ਵੀਰ। ਹਾਂ,
ਇੱਧਰ ਆ ਜਾਓ। ਇਹ ਬਾਈ ਜੀ ਫਿਰ ਆ ਜਾਓ।
ਖੋਲ।
ਇਹ ਸੂਈ ਹੈ ਜੀ?
ਇਹ ਸੰਦੀਪ ਵੀਰ ਜੀ ਸੂਣ ਵਾਲੀ ਆ ਵੱਛੀ।
ਅੱਛਾ, ਇਹ ਗੱਭਣ ਆ।
ਹਾਂ, ਦੋ ਚਾਰ ਦਿਨ ਹੀ ਲੈਂਦੀ ਆ।
ਠੀਕ ਆ।
ਹਾਂ, ਫੇਸ ਫੂਸ ਵਿਖਾ ਦਿਓ ਵੱਛੀ ਬਹੁਤ।
ਇਹ ਵੀ ਦੂਜਾ ਸੂਆ ਜੀ। ਲੋ ਜੀ, ਫੇਸ ਕੁਆਲਿਟੀ ਦਿਖਾਓ, ਦੂਜਾ ਸੂਆ ਵੈੜ।
ਦੂਜਾ ਸੂਆ, ਚਾਰੇ ਦੰਦ ਆ।
ਇਹ ਵੀ ਕਰੋ ਚੈੱਕ, ਚਾਰ ਦੰਦ ਆ।
ਹਾਂ, ਚਾਰ ਦੰਦ, ਦੂਜਾ ਸੂਆ ਵੱਛੀ ਹੈ।
ਅੱਛਾ ਠੀਕ ਆ।
ਦੁੱਧ ਇਹ ਵੀ ਵੱਛੀ ਪੱਚੀ ਤੋਂ ਪਲੱਸ ਹੀ ਭਰੇਗੀ।
ਪੱਚੀ ਦੇ ਪਲੱਸ ਹੀ ਜਾਊਗਾ ਨਾ।
ਹਾਂ, ਮੁੱਲ ਵੀ ਜਾਇਜ਼ ਸੰਦੀਪ ਵੀਰ, ਹਾਈਟ ਹੂਈਟ ਵੇਖ ਲਓ, ਪ੍ਰੋਪਰ ਬਰੀਡ ਕੁਆਲਿਟੀ ਅੱਗੋਂ ਵਿਖਾ ਦਿਓ ਵੀਰ ਜੀ ਸਾਰਾ।
ਠੀਕ ਆ। ਕਿੰਨਾ ਜੀ? ਅੱਗ ਅੱਗੇ ਵਿਖਾ ਲਓ ਮਾੜਾ।
ਗਰਦਨ ਗੁਰਦਨ ਬਹੁਤ ਸੋਹਣੀ ਵੱਛੀ ਦੀ ਆਪਣੀ ਕਿੱਦਾਂ।
ਹਾਂ,
ਇਹ ਸੰਦੀਪ ਵੀਰ ਜੀ ਪਚਾਸੀ ਹਜ਼ਾਰ ਦੀ ਵੱਛੀ ਦੇਣੀ ਹੈ।
ਅੱਛਾ, ਇਹ ਪਚਾਸੀ ਹਜ਼ਾਰ ਦੇਣੀ ਆ। ਚਲੋ ਠੀਕ ਆ, ਬਸ ਠੀਕ ਆ, ਚੱਲਣ ਦਿਓ।
ਬਿਲਕੁਲ ਯੈਸ।
ਚਲੋ ਬੰਦ ਹੋ ਜੀ। ਤੇ ਆਹ ਭਾਜੀ ਫਿਰ ਇਹ ਵੀ ਗੱਭਣੀ ਹੈ ਜੀ?
ਹਾਂਜੀ ਸੰਦੀਪ ਵੀਰ, ਇਹ ਵੀ ਗੱਭਣੀ ਹੈ।
ਅੱਛਾ ਠੀਕ ਆ,
ਇਹਨੂੰ ਬੰਨ ਲੈ ਜਾਂਦਾ ਨਾ ਮੁੰਡਾ।
ਬੰਨ ਲਓ, ਬੰਨ ਲਓ।
ਤਿੰਨ ਚਾਰ ਪੰਜ ਲੈਣੇ ਆ, ਪਰ ਇਹਦੀ ਤਿਆਰੀ ਖਿਲਾਰੀ ਇੱਕ ਮਿੰਟ।
ਹੂੰ ਹੂੰ
ਵੱਛੀ ਦੀ ਤਿਆਰੀ ਤਿਊਰੀ ਬਹੁਤ ਚੰਗੀ ਹੋਊਗੀ, ਬਹੁਤ ਸੋਹਣੀ ਤਿਆਰੀ ਹੋਊਗੀ। ਇਹ ਮੁੱਲ ਵੀ ਇਹਦਾ ਜੈਨੂਅਲ ਸਤਾਸੀ ਹਜ਼ਾਰ ਦੀ ਸੰਦੀਪ ਵੀਰ, ਬਿਲਕੁਲ ਯੈਸ ਜਾਂ ਨੋ।
ਨਹੀਂ ਠੀਕ ਆ, ਚਲੋ ਬਸ ਠੀਕ ਆ, ਬਿਲਕੁਲ ਯੈਸ ਨੋ ਹੀ ਹੈ। ਸਤਾਸੀ ਹਜ਼ਾਰ ਰੁਪਈਆ ਚੱਲਣ ਦੋ ਕਰਾਂਗੇ। ਚਲੋ ਆ ਜਾਓ ਜੀ। ਬਸ ਆਹੀ ਬੈੜਾ ਸੇਲ ਆ ਨਾ ਜੀ ਆਪਣੇ ਕੋਲ।
ਉਹ ਲਾਸਟ ਹੈ,
ਅੱਠ ਨੌ ਦੇ ਲੱਗ ਰਿਹਾ ਬੜਾ ਹੈਗੇ ਬਾਈ। ਇੱਕ ਉਹ ਵੀ ਸੂਣ ਵਾਲੀ ਇਹ ਸੂਈ ਹੈ ਜੀ,
ਸੂਈ ਵੀ ਹੈ ਇੱਥੇ ਬੰਦ
ਇੱਥੇ ਬੰਦ। ਆ ਜਾਓ, ਆ ਜਾਓ ਕੋਈ।
ਢਾ ਦੇ ਯਾਰ, ਗਾਂਹ ਹੋ ਗਏ।
ਇਹ ਸੂਈ ਹੈ ਨਾ ਜੀ।
ਹਾਂਜੀ ਹਾਂਜੀ ਸੰਦੀਪ ਵੀਰ, ਇਹਦੇ ਥੱਲੇ ਸੋਲਾਂ ਕਿਲੋ ਨੈਟ ਦੁੱਧ ਆ।
ਦੁੱਧ ਭਾਜੀ ਕਿੰਨਾ? ਅੱਛਾ, ਸੋਲਾਂ ਕਿਲੋ, ਠੀਕ ਆ।
ਹਾਂ, ਸੋਲਾਂ ਕਿਲੋ ਨੈਟ ਦੁੱਧ ਆ ਇਹਦੇ ਥੱਲੇ।
ਹੂੰ
ਠੀਕ ਆ, ਨਾੜਾਂ ਨੂੜਾਂ ਵਿਖਾ ਦਿਓ, ਬਹੁਤ ਚੰਗੀਆਂ ਵੱਛੀ ਦੀਆਂ।
ਠੀਕ ਹੈ ਜੀ।
ਹਾਂ
ਤੇ ਇਹਨੂੰ ਵੀ ਤੋਰੋ ਜੀ ਫਿਰ।
ਹਾਂ,
ਆ ਜਾਓ, ਤੋਰੋ। ਵੱਛਾ ਮਗਰ ਜੀ ਇਹਦੇ ਕਿ ਵੱਛੀ?
ਇਹਦੇ ਮਗਰ ਵੱਛਾ ਜੇ ਸੰਦੀਪ ਵੀਰ,
ਅੱਛਾ, ਇਹਦੇ ਮਗਰ ਵੱਛਾ ਵਾ ਜੀ। ਠੀਕ ਆ, ਠੀਕ ਆ। ਚੁਆਈ ਚੁਆਈ ਵਧੀਆ, ਬਸ ਠੀਕ ਆ।
ਇੱਕ ਨੰਬਰ ਚਵਾ ਚੂ ਬਹੁਤ ਚੰਗਾ।
ਚਲੋ ਆ ਜਾਓ ਜੀ।
ਇਹਦਾ ਮੁੱਲ ਥਾਂ ਤੁਹਾਨੂੰ ਵਿਖਾ ਦਿਓ ਇੱਕ ਵਾਰੀ ਫੇਰ ਘੁਮਾ ਕੇ।
ਹੈਰੋ ਦਿਖਾ ਦਿਓ।
ਇਹਦਾ ਮੁੱਲ ਵੀ ਜਾਇਜ਼ ਸਤਾਹਠ ਹਜ਼ਾਰ ਦੀ, ਯੈਸ ਨੋ।
ਹਾਂਜੀ, ਸਤਾਹਠ ਹਜ਼ਾਰ ਦੀ। ਚਲੋ ਜਾ ਯੈਸ ਨੋ। ਲਓ ਜੀ ਸਤਾਹਠ ਆ, ਇੱਕ ਫਿਰ ਦਿਖਾ ਲਓ।
ਹਾਂ, ਇੱਕ ਵਾਰੀ ਵੀਰ ਜੀ ਫੇਰ ਵਿਖਾ ਦਿਓ ਥਣ ਲੇਵਾ।
ਸਤਾਹਠ ਹਜ਼ਾਰ ਦੀ ਯੈਸ ਨੋ। ਚੱਲਣ ਦੋ ਕਰਾਂ ਦੀ। ਬਸ ਠੀਕ ਹੈ ਜੀ।
ਚੱਲ ਆ ਜਾਓ।
ਚਲੋ ਬਸ ਜੀ, ਇਸ ਤੋਂ ਇਲਾਵਾ ਬਸ ਆਹੀ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਆਹੀ ਅੱਠ ਨੌ ਲਗਭਗ ਵਹਿੜਾ।
ਐਨੀਮਲ ਸਾਰੇ ਬਹੁਤ ਸਾਫ਼ ਹੈ ਸੰਦੀਪ ਵੀਰ।
ਹਾਂਜੀ ਹਾਂ, ਸਾਰੇ ਕੁਆਲਿਟੀ ਵਾਲੇ ਆ। ਤੇ ਬਾਕੀ ਵਾਰ-ਵਾਰ ਇਹੀ ਬੇਨਤੀ ਕਰਦੇ ਨੇ, ਇੱਥੇ ਆਓ, ਨਹੀਂ ਵੀ ਆਣਾ ਤੇ ਬਾਈ ਨੇ ਫੁੱਲ ਗਾਰੰਟੀ, ਆਨਲਾਈਨ ਮੰਗਾਓ, ਹਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ
ਬਾਕੀ ਸਾਡਾ ਸੰਦੀਪ ਵੀਰ ਜੀ ਫਤਿਹਗੜ੍ਹ ਚੂੜੀਆਂ ਜੇ, ਉਧਰੋਂ ਅੰਮ੍ਰਿਤਸਰੋਂ ਆਈਏ ਤੇ ਆਪਣਾ ਰੰਧਾਵਾ ਤੇ ਤਜਿੰਦਰਾ ਪੈਲਸ ਪੈ ਜਾਂਦਾ ਜੀ।
ਹਾਂਜੀ ਹਾਂਜੀ
ਜੇ ਮਜੀਠੇ ਵੱਲੋਂ ਆਈਏ ਤੇ ਜੇ ਬਟਾਲੇ ਵੱਲੋਂ ਆਈਏ ਤੇ ਰਵਿਦਾਸ ਚੌਂਕ, ਤੇ ਜੇ ਡੇਰੇ ਵੱਲੋਂ ਆਈਏ ਤੇ ਰਵਿਦਾਸ ਚੌਂਕ।
ਹਾਂਜੀ ਠੀਕ ਆ। ਚਲੋ ਸਤਿ ਸ਼੍ਰੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।